ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਆਪ ਤਿਆਗ ਬਿਨਤੀ ਕਰੈ ਲੇਹੋ ਪ੍ਰਭੂ ਲੜ ਲਾਏ। ਜੋ ਹਰਿ ਕੰਤ ਮਿਲਾਈਐ ਸੇ ਵਿਸੜ ਕਤਹਿ ਨ ਜਾਏ। ਬਿਨ ਪ੍ਰਭ ਕਿਉ ਸੁਖ ਪਾਈਐ ਬਿਨ ਪ੍ਰਭ ਪ੍ਰਭ ਬਿਨ ਦੂਜਾ ਕੋ ਨਹੀਂ। ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦਿਆ ਜਿਨਾ ਮਿਆ ਹਰ ਰਾਏ। ਅੱਸੂ ਦੇ ਮਹੀਨੇ ਦੀ ਬਾਬਤ ਸਤਿਗੁਰਾਂ ਨੇ ਪਾਵਨ ਬਚਨ 12 ਮਹਾਂ ਜੀ ਅੰਦਰ ਕੀਤੇ ਨੇ। ਸੋ ਜਿੱਥੇ ਸੰਗਤਾਂ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜੋਤੀ ਜੋਤ ਦਿਵਸ ਮਨਾ ਰਹੀਆਂ ਨੇ, ਉੱਥੇ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਔਰ ਅੱਸੂ ਮਹੀਨੇ ਦੀ ਸ਼ੁਰੂਆਤ ਸਤਿਗੁਰਾਂ ਦੇ ਹੁਕਮਨਾਮਾ ਸਾਹਿਬ ਦੇ ਨਾਲ, ਕਿਉਂਕਿ ਹਰ ਇੱਕ ਗੁਰਸਿੱਖ ਦਾ ਜਿਹੜਾ ਫਰਜ਼ ਬਣਦਾ ਉਹ ਹਰ ਇੱਕ ਕਾਰਜ ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ, ਉਹਦੇ ਭਾਣੇ ਦੇ ਅੰਦਰ ਰਹਿ ਕੇ, ਉਹਦੀ ਰਜ਼ਾ ਦੇ ਵਿੱਚ ਰਹਿ ਕੇ ਜਿਹੜਾ ਹੈ ਬਤੀਤ ਕਰਦਾ ਹੈ। ਸੋ ਅੱਜ ਦੇ ਪਾਵਨ ਦਿਹਾੜੇ ਜਿਹੜੇ ਅੱਸੂ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਨੇ, ਸਤਿਗੁਰੂ ਕਹਿੰਦੇ ਅੱਸੂ ਸੁਖੀ ਵਸੰਦਿਆ ਜਿਨ੍ਹਾਂ ਮਿਆ ਹਰ ਰਾਏ। ਅੱਸੂ ਦੇ ਵਿੱਚ ਕੌਣ ਸੁਖੀ ਹੁੰਦਾ ਹੈ? ਅੱਸੂ ਦੇ ਮਹੀਨੇ ਦੇ ਵਿੱਚ ਕੌਣ ਹੈ ਜਿਹੜਾ ਉਹ ਸੁੱਖ ਪ੍ਰਾਪਤ ਕਰਦਾ ਹੈ? ਕਿਉਂਕਿ ਜਿਹੜੇ ਸੁੱਖ ਨੇ ਉਹ ਗੁਰੂ ਦੇ ਕੋਲ ਨੇ। ਜਿਹੜੇ ਸੁੱਖ ਨੇ ਨਾ ਉਹ ਗੁਰੂ ਦੇ ਕੋਲ ਨੇ। ਅਸੁਨ ਪ੍ਰੇਮ ਉਮਾਹੜਾ, ਸਾਡੇ ਮਨ ਦੇ ਵਿੱਚ ਉਮੰਗ ਉਮਾਹੜਾ ਉਮੰਗ ਪੈਦਾ ਹੋਵੇ ਉਸ ਪ੍ਰਮਾਤਮਾ ਨੂੰ ਮਿਲਣ ਦੀ। ਭਾਵੇਂ ਮਿਲਣਾ ਬੜਾ ਔਖਾ ਹੈ, ਭਾਵੇਂ ਉਹ ਪ੍ਰਮਾਤਮਾ ਜਿਹੜਾ ਅਦਿੱਖ ਹੈ ਉਹਨੂੰ ਮਿਲਣਾ ਬੜਾ ਔਖਾ ਹੈ, ਉਹਦਾ ਮਿਲਾਪ ਹੋਣਾ ਬੜਾ ਔਖਾ ਹੈ, ਪਰ ਸਾਡੇ ਮਨ ਦੇ ਵਿੱਚ ਥੋੜੀ ਉਮੰਗ ਹੋਵੇ। ਅੱਸੂ ਅਸਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰਿ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਇੰਨੀ ਪਿਆਸ ਜਿਵੇਂ ਮੱਛੀ ਨੂੰ ਤੜਪ ਹੁੰਦੀ ਹੈ ਕਿ ਉਹਨੂੰ ਕਦੋਂ ਪਾਣੀ ਮਿਲੇ, ਕਦੋਂ ਪਾਣੀ ਮਿਲੇ, ਤਾਂ ਉਹਦਾ ਜੀਵਨ ਬਣ ਜਾਂਦਾ ਹੈ। ਮੱਛੀ ਦਾ ਜੀਵਨ ਪਾਣੀ ਦੇ ਨਾਲ ਬਣਦਾ ਹੈ। ਇਸੇ ਤਰ੍ਹਾਂ ਜਿਹੜਾ ਪ੍ਰੀਤ ਵਾਲੇ ਗੁਰਸਿੱਖ ਹੁੰਦੇ ਨੇ ਉਹ ਪ੍ਰਮਾਤਮਾ ਨੂੰ ਮਿਲਣ ਦੀ ਮਨ ਵਿੱਚ ਉਮੰਗ ਰੱਖਦੇ ਹੈ, ਚਾਅ ਰੱਖਦੇ ਹੈ, ਔਰ ਉਹਨਾਂ ਦੇ ਮਨ ਵਿੱਚ ਤੜਪ ਹੁੰਦੀ ਹੈ, ਪਿਆਰ ਹੁੰਦਾ ਹੈ, ਭਾਵਨਾ ਹੁੰਦੀ ਹੈ। ਸਤਿਗੁਰੂ ਕਹਿੰਦੇ ਸੰਤ ਸਹਾਈ ਪ੍ਰੇਮ ਕੇ ਉਹ ਤਿਨ ਕੈ ਲਾਗਾ ਪਾਏ। ਸੰਤ ਗੁਰੂ ਨੂੰ ਵੀ ਕਿਹਾ ਤੇ ਰੱਬ ਦੇ ਪਿਆਰਿਆਂ ਨੂੰ ਵੀ ਕਿਹਾ।
ਉਹ ਸਾਰਿਆਂ ਦੀ ਸਹਾਇਤਾ ਕਰਦੇ। ਗੁਰੂ ਸਾਡੀ ਸਹਾਇਤਾ, ਗੁਰੂ ਦੇ ਰਾਹੀਂ ਹੀ ਪਰਮਾਤਮਾ ਤੱਕ ਜਾਇਆ ਜਾਣਾ ਹੈ, ਬਾਣੀ ਦੇ ਰਾਹੀਂ ਹੀ ਪਰਮਾਤਮਾ ਤੱਕ ਜਾਇਆ ਜਾਣਾ। ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਐ ਮਿਲਾਏ, ਕਿਰਪਾ ਕਰਕੇ ਉਹ ਮਿਲਾਪ ਵੀ ਆਪਣੀ ਕਿਰਪਾ ਦੇ ਨਾਲ, ਕਿਉਂਕਿ ਯਤਨ ਕਰਨਾ ਮਨੁੱਖ ਨੇ ਇੱਕ ਮਨ ਦੇ ਵਿੱਚ ਤੜਪ ਲੈ ਕੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕਰਨੀ, ਮਹਾਰਾਜ ਕਿਰਪਾ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਮਿਲਾਪ ਹੋ ਜਾਵੇ। ਸਤਿਗੁਰੂ ਜੀ ਅੱਜ ਦੇ 12 ਮਾਹੀ ਦੇ ਇਸ ਪਾਵਨ ਬਚਨਾਂ ਦੇ ਰਾਹੀਂ ਸਮਝਾਉਣਾ ਕਰਦੇ, ਜਿੰਨੀ ਚਾਖਿਆ ਪ੍ਰੇਮ ਰਸ, ਜਿਨ੍ਹਾਂ ਨੇ ਇਹ ਪ੍ਰੇਮ ਰਸ, ਉਹ ਤ੍ਰਿਪਤ ਹੋ ਜਾਣਗੇ, ਦੁਨੀਆ ਦੇ ਰਸ ਉਹਨਾਂ ਨੂੰ ਚੰਗੇ ਨਹੀਂ ਲੱਗਣਗੇ। ਜਿਨ੍ਹਾਂ ਨੇ ਆਹ ਪ੍ਰੇਮ ਰਸ ਚੱਕ ਲਿਆ ਨਾ, ਪਰਮਾਤਮਾ ਨੂੰ ਮਿਲਣ ਦਾ ਪ੍ਰੇਮ ਰਸ, ਤ੍ਰਿਪਤ ਰਹੇ ਅਘਾਏ, ਆਪ ਤਿਆਗ ਬੇਨਤੀ ਕਰੇ, ਆਪਣਾ ਆਪਾ ਤਿਆਗ ਕੇ, ਐ ਨਹੀਂ ਵੀ ਮੈਂ ਕਰ ਰਿਹਾ ਜੋ ਕੁਝ ਕਰ ਰਿਹਾ। ਅਸੀਂ ਆਪਣੇ ਆਪੇ ਨੂੰ ਤਿਆਗਣਾ, ਹਉਮੈ ਨੂੰ ਤਿਆਗਣਾ, ਈਗੋ ਨੂੰ ਤਿਆਗਣਾ। ਜਦੋਂ ਮਨੁੱਖ ਦੇ ਵਿੱਚ ਈਗੋ ਚਲੀ ਗਈ ਨਾ, ਤੇ ਰੱਬ ਦਾ ਨਾਮ ਆ ਜਾਣਾ, ਪਰਮਾਤਮਾ ਦਾ ਨਾਮ ਆ ਜਾਣਾ, ਮਿਲਾਪ ਹੋ ਜਾਣਾ। ਈਗੋ ਦੇ ਨਾਲ ਕਦੇ ਵੀ ਮਿਲਾਪ ਨਹੀਂ ਹੁੰਦਾ। ਹਉਮੈ ਦੇ ਨਾਲ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਵੇਂ ਨਾ ਵਸੈ ਇੱਕ ਥਾਈ। ਆਪ ਤਿਆਗ ਬੇਨਤੀ ਕਰੈ, ਆਪਣਾ ਆਪਾ ਤਿਆਗ ਕੇ ਬੇਨਤੀ ਕਰ, ਜੋ ਹਰ ਕੰਤ ਮਿਲਾਈਐ ਸੇ ਵਿਸੜ ਕਤੈ ਨ ਜਾਏ। ਜਿਨ੍ਹਾਂ ਨੂੰ ਉਹ ਕੰਤ ਮਿਲ ਗਿਆ, ਪਿਆਰਾ ਮਿਲ ਗਿਆ, ਪ੍ਰਮਾਤਮਾ ਮਿਲ ਗਿਆ ਨਾ, ਕਿਰਪਾ ਦੇ ਨਾਲ ਜਦੋਂ ਹਉਮੈ ਖਤਮ ਹੋ ਗਈ ਤੇ ਗੁਰੂ ਨੇ ਕਿਰਪਾ ਕਰ ਦੇਣੀ ਹੈ, ਮਿਲਾਪ ਹੋ ਜਾਣਾ, ਫਿਰ ਵਿਛੋੜਾ ਨਹੀਂ ਹੋਵੇਗਾ ਕਦੇ, ਫਿਰ ਕਦੇ ਵਿਛੋੜਾ ਨਹੀਂ ਹੋਵੇਗਾ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣ ਆਏ। ਉਹ ਪ੍ਰਭੂ ਤੋਂ ਬਿਨਾਂ, ਉਹ ਕਹਿੰਦੇ ਮੇਰਾ ਤੇ ਹੋਰ ਹੈ ਹੀ ਕੋਈ ਨਹੀਂ। ਜੀਵ ਰੂਪੀ ਆਤਮਾ ਜਿਹੜੀ ਨਾਰੀ ਹੈ ਨਾ, ਜੀਵ ਰੂਪੀ ਆਤਮਾ ਨਾਰੀ, ਉਹਨੂੰ ਜਦੋਂ ਇਹ ਪ੍ਰਾਪਤ ਹੋ ਗਿਆ ਨਾ, ਪ੍ਰਮਾਤਮਾ ਦਾ ਮਿਲਾਪ ਹੋ ਗਿਆ, ਕਹਿੰਦਾ ਮੈਂ ਦੂਜਾ ਤੇ ਹੈ ਹੀ ਨਹੀਂ ਕੋਈ। ਫਿਰ ਸਾਧ ਸੰਗਤ ਅੱਸੂ ਸੁਖੀ ਵਸੰਦਿਆ ਜਿਨ੍ਹਾਂ ਮਾਇਆ ਹਰਿ ਰਾਇ। ਅੱਸੂ ਦੇ ਮਹੀਨੇ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਉਹ ਭਾਈ ਸੁੱਖ ਪ੍ਰਾਪਤ ਕਰ ਸਕਦੇ ਹੈ ਜਿਨ੍ਹਾਂ ਦੇ ਅੰਦਰ ਪ੍ਰੇਮ ਹੈ, ਉਮੰਗ ਹੈ, ਚਾਹ ਹੈ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਜੋ ਅੱਸੂ ਦੇ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਨੂੰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੋਤੀ ਦਿਵਸ, ਜੋਤੀ ਜੋਤ ਸਮਾਉਣ ਦੇ ਦਿਵਸ ਨੂੰ ਮੁੱਖ ਰੱਖਦਿਆਂ ਹਾਜ਼ਰੀਆਂ ਭਰੀਆਂ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਤਿਗੁਰਾਂ ਨੇ ਜੋਤੀ ਜੋਤ ਸਮਾਏ ਔਰ ਸਾਡੇ ਤੇ ਬੜੀ ਕਿਰਪਾ ਕੀਤੀ। ਆ ਬਾਣੀ ਦੀ ਬਖਸ਼ਿਸ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਤੀ ਹੈ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲੱਖ ਲੱਖ ਵਾਰ ਕੋਟਨ ਕੋਟ ਪ੍ਰਣਾਮ ਕਰੀਏ, ਉਹਨਾਂ ਦੇ ਦੱਸੇ ਹੋਏ ਮਾਰਗ ਨੂੰ ਅਪਣਾਉਣਾ ਕਰੀਏ, ਬਾਣੀ ਨੂੰ ਅਪਣਾਉਣਾ ਕਰੀਏ, ਲਾਹੇ ਪ੍ਰਾਪਤ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।